ਰੈਡੀ। ਮੁੱਢ ਕਦੀਮੋਂ ਹੀ ਮਨੁੱਖ ਦੀ ਸੋਹਣਾ ਦਿਸਣ ਦੀ ਇੱਛਾ ਰਹੀ ਹੈ, ਪਰ ਸੋਹਣਾ ਕਿਵੇਂ ਦਿਸਿਆ ਜਾਵੇ, ਇਹ ਵੀ ਮੁੱਢ ਕਦੀਮੋਂ ਇੱਕ ਸਵਾਲ ਰਿਹਾ ਹੋਵੇਗਾ। ਡੰਡੀ। ਜਦੋਂ ਮਨੁੱਖ ਨੇ ਪਹਿਲੀ ਵਾਰ ਆਪਣਾ ਚਿਹਰਾ ਵੇਖਿਆ ਹੋਵੇਗਾ ਤਾਂ ਉਸ ਦਾ ਪ੍ਰਤੀਕਰਮ ਕੀ ਹੋਵੇਗਾ? ਇਹ ਸ਼ਾਇਦ ਕਿਹਾ ਹੀ ਜਾ ਸਕਦਾ ਹੈ ਕਿ ਮਨੁੱਖ ਨੇ ਪਹਿਲੀ ਵਾਰ ਆਪਣਾ ਚਿਹਰਾ ਪਾਣੀ ਵਿੱਚ ਹੀ ਦੇਖਿਆ ਹੋਵੇਗਾ। ਡੰਡੀ। ਮਨੁੱਖੀ ਸੱਭਿਅਤਾ ਨੇ ਵਿਕਾਸ ਕੀਤਾ ਤਾਂ ਕਲਪਨਾ ਸ਼ਕਤੀ ਦੇ ਆਧਾਰ ਉੱਤੇ ਹੀ ਮਨੁੱਖ ਨੇ ਕੋਈ ਸ਼ਕਲ ਬਣਾਈ ਹੋਵੇਗੀ, ਫਿਰ ਕੰਧਾਂ ਉੱਤੇ ਤਸਵੀਰਾਂ ਸਿਰਜੀਆਂ ਹੋਣਗੀਆਂ। ਡੰਡੀ। ਇਹੀ ਤਸਵੀਰ ਦਾ ਰੂਪ ਬਾਅਦ ਜਾ ਕੇ ਮੂਰਤੀਆਂ ਬਣੀਆਂ ਹੋਣਗੀਆਂ। ਡੰਡੀ। ਇਸੇ ਤਰ੍ਹਾਂ ਹੀ ਅਜੰਤਾ ਅਲੋਰਾ ਜਿਹੇ ਅਣਗਿਣਤ ਸ਼ਾਹਕਾਰ ਸਿਰਜੇ ਗਏ। ਡੰਡੀ। ਹੋਰ ਭਾਵੇਂ ਕੁਝ ਵੀ ਰਿਹਾ ਹੋਵੇ, ਫੋਟੋ ਜਾਂ ਤਸਵੀਰ ਦਾ ਸੰਬੰਧ ਮਨੁੱਖ ਨਾਲ ਬਹੁਤ ਪੁਰਾਣਾ ਹੈ। ਡੰਡੀ। ਸਮਾਂ ਪੈ ਕੇ ਕੈਮਰੇ ਆਏ। ਡੰਡੀ। ਫੋਟੋ ਹਫ਼ਤੇ ਬਾਅਦ ਬਣ ਕੇ ਆਉਂਦੀ ਸੀ। ਡੰਡੀ। ਫਿਰ ਤਸਵੀਰਾਂ ਦਾ ਚੱਲਣ ਆਮ ਹੋ ਗਿਆ। ਡੰਡੀ। ਇਲੈਕਟ੍ਰਾਨਿਕ ਚੀਜ਼ਾਂ ਕਾਰਨ ਕੰਮ ਜਲਦੀ ਹੋਣ ਲੱਗਾ। ਡੰਡੀ। ਇਸੇ ਤਰ੍ਹਾਂ ਚਲਦੀਆਂ ਫਿਰਦੀਆਂ ਤਸਵੀਰਾਂ ਆਈਆਂ। ਡੰਡੀ। ਫਿਲਮਾਂ ਬਣਨ ਲੱਗੀਆਂ। ਡੰਡੀ। ਟੈਲੀਵਿਜ਼ਨ ਘਰ ਘਰ ਪਹੁੰਚੇ ਤਾਂ ਗੀਤ ਵੀ ਸਿਰਜੇ ਗਏ, ਮੈਨੂੰ ਟੈਲੀਵਿਜ਼ਨ ਲੈ ਦੇ ਵੇ, ਤਸਵੀਰਾਂ ਬੋਲਦੀਆਂ। ਡੰਡੀ। ਅਜਿਹੀਆਂ ਹੋਰ ਬਹੁਤ ਸਾਰੀਆਂ ਗੱਲਾਂ ਲੋਕਾਈ ਦੁਆਰਾ ਆਪਣੇ ਆਪ ਸਿਰਜੀਆਂ ਗਈਆਂ। ਡੰਡੀ। ਚੜ੍ਹੀ ਜਵਾਨੀ ਵਿੱਚ ਮੁੰਡੇ ਕੁੜੀਆਂ ਆਪਣੇ ਚਿਹਰੇ ਨੂੰ ਵਾਰ-ਵਾਰ ਸ਼ੀਸ਼ੇ ਵਿੱਚ ਦੇਖਦੇ ਨੇ। ਡੰਡੀ। ਸ਼ੀਸ਼ਾ ਹਰ ਸਮੇਂ ਨਾਲ ਰੈਡੀ ਨਹੀਂ ਰੱਖਿਆ ਜਾ ਸਕਦਾ। ਡੰਡੀ। ਇਹ ਕੰਮ ਸੈਲਫੀ ਨੇ ਸੌਖਾ ਕਰ ਦਿੱਤਾ ਹੈ। ਡੰਡੀ। ਸਭ ਪ੍ਰੋਗਰਾਮਾਂ ਉੱਤੇ ਲੋਕ ਇਸ ਸੈਲਫੀ ਲੈਣ ਵਿੱਚ ਮਸਤ ਹੁੰਦੇ ਨੇ। ਡੰਡੀ। ਖੈਰ ਸੁੱਖ ਬਾਅਦ ਵਿੱਚ ਪੁੱਛੀ ਜਾਂਦੀ ਹੈ, ਪਹਿਲਾਂ ਤਰ੍ਹਾਂ-ਤਰ੍ਹਾਂ ਦੇ ਫੇਸ ਬਣਾ ਕੇ ਸੈਲਫੀਆਂ ਪੋਸਟ ਕੀਤੀਆਂ ਜਾਂਦੀਆਂ ਹਨ। ਡੰਡੀ। ਲੱਗਦਾ ਹੈ ਜਿਵੇਂ ਸਭ ਨੂੰ ਸੈਲਫੀ ਫੋਬੀਆ ਹੋ ਗਿਆ ਹੈ। ਬਚਪਨ ਦੀਆਂ ਤਸਵੀਰਾਂ ਸਭ ਨੂੰ ਆਕਰਸ਼ਿਤ ਕਰਦੀਆਂ ਨੇ। ਹਰੇਕ ਨੂੰ ਬਚਪਨ ਪਿਆਰਾ ਲੱਗਦਾ ਹੈ। ਮਾਪੇ ਇਹਨਾਂ ਪਲਾਂ ਨੂੰ ਸੰਭਾਲਣਾ ਚਾਹੁੰਦੇ ਹਨ। ਅੱਜ-ਕੱਲ੍ਹ ਬਚਪਨ ਨੂੰ ਫੋਟੋਆਂ ਵਿੱਚ ਕੈਦ ਕੀਤਾ ਜਾਂਦਾ ਹੈ। ਕਿਸੇ ਗਰਭਵਤੀ ਔਰਤ ਦੇ ਕਮਰੇ ਵਿੱਚ ਵੀ ਸੋਹਣੇ ਬੱਚੇ ਦੀ ਫੋਟੋ ਲਾਈ ਜਾਂਦੀ ਹੈ। ਸ਼ਾਇਦ ਇਹ ਮਨੋਵਿਗਿਆਨਿਕ ਕਾਰਨ ਹੈ ਕਿ ਜਨਮ ਲੈਣ ਵਾਲਾ ਬੱਚਾ ਸੋਹਣਾ ਪੈਦਾ ਹੋਵੇ। ਹਰ ਪ੍ਰੋਡਕਟ, ਭਾਵੇਂ ਉਹ ਕੋਈ ਵੀ ਹੋਵੇ, ਉਸ ਨੂੰ ਵੇਚਣ ਲਈ ਔਰਤ ਦੀ ਤਸਵੀਰ ਲਗਾਈ ਜਾਂਦੀ ਹੈ। ਇਸ ਲਈ ਔਰਤ ਨੂੰ ਵਸਤੂ ਵੇਚਣ ਲਈ ਮਾਰਕੀਟ ਆਈਕੌਨ ਦੇ ਤੌਰ ਉੱਤੇ ਵਰਤਿਆ ਜਾ ਰਿਹਾ ਹੈ। ਵੱਡੇ-ਵੱਡੇ ਫੋਟੋਸ਼ੂਟ ਕਰਵਾਏ ਜਾਂਦੇ ਹਨ। ਵੱਡੇ ਪੋਸਟਰ ਲਾ ਕੇ ਚੀਜ਼ ਦੀ ਮਾਰਕੀਟ ਪੈਦਾ ਕੀਤੀ ਜਾਂਦੀ ਹੈ। ਸਮਾਨ ਭਾਵੇਂ ਕੋਈ ਵੀ ਹੋਵੇ, ਪਰ ਹਰ ਪੈਕਟ ਉੱਤੇ ਫੋਟੋ ਔਰਤ ਦੀ ਹੀ ਹੁੰਦੀ ਹੈ। ਕਈ ਵਿਵਾਦਿਤ ਫੋਟੋਆਂ ਵੀ ਜਾਰੀ ਹੋ ਜਾਂਦੀਆਂ ਹਨ। ਧਾਰਮਿਕ ਖੇਤਰ ਵਿੱਚ ਇਹਨਾਂ ਤਸਵੀਰਾਂ ਦਾ ਜ਼ਿਆਦਾ ਰੌਲਾ ਪੈਂਦਾ ਹੈ। ਕੇਵਿਨ ਕਾਰਟਰ ਦੀ ਖਿੱਚੀ ਫੋਟੋ ਵੱਖ-ਵੱਖ ਜ਼ਿੰਦਗੀ ਦੇ।